ਇਸ ਵੇਲੇ ਦੀ ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਇਹ ਆ ਰਹੀ ਹੈ ਗੁਰਦਾਸਪੁਰ ਤੋਂ ਸਾਹਮਣੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਆ ਇੱਕ ਟਿੱਪਰ ਵੱਲੋਂ ਕਾਰ ਨੂੰ ਜ਼ੋਰਦਾਰ ਜਿਹੜੀ ਆ ਉਹ ਟੱਕਰ ਮਾਰੀ ਗਈ ਹੈ। ਤੇ ਦੱਸਿਆ ਜਾ ਰਿਹਾ ਕਿ ਨਵੀਂ ਕਾਰ ਦੇ ਵਿੱਚ ਸਵਾਰ ਹੋ ਕੇ ਪਰਿਵਾਰ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਜਾ ਰਹੇ ਸਨ, ਤਾਂ ਅਚਾਨਕ ਜਿਹੜਾ ਪਿੱਛੋਂ ਇੱਕ ਤੇਜ਼ ਰਫ਼ਤਾਰ ਜਿਹੜਾ ਟਿੱਪਰ ਆਉਂਦਾ ਆ, ਉਹਦੇ ਵੱਲੋਂ ਜਿਹੜਾ ਇੱਕ ਨਵੀਂ ਗੱਡੀ ਜਿਹੜੀ ਬਲੈਕ ਕਲਰ ਦੀ, ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਉਹਨੂੰ ਜ਼ਬਰਦਸਤ ਜਿਹੜੀ ਉਹ ਟੱਕਰ ਮਾਰੀ ਜਾਂਦੀ ਹੈ, ਜਿਹਦੇ ਨਾਲ ਜਿਹੜਾ ਗੱਡੀ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੈ। ਪਰ ਇਹਦੇ ਵਿੱਚ ਗਨੀਮਤ ਇਹ ਰਹੀ ਕਿ ਕੋਈ ਵੀ ਜਿਹੜਾ ਜਾਨੀ ਨੁਕਸਾਨ ਉਹ ਨਹੀਂ ਹੋਇਆ, ਜਾਨੀ ਨੁਕਸਾਨ ਤੋਂ ਜਿਹੜਾ ਬਚਾਅ ਰਹਿ ਗਿਆ। ਕਿ ਅਚਾਨਕ ਜਿਹੜਾ ਤੁਹਾਨੂੰ ਦੱਸ ਦਈਏ ਕਿ ਵੱਡੀ ਗੱਡੀ ਜਿਹੜੀ ਹੈ ਤੇਜ਼ ਰਫ਼ਤਾਰ 'ਚ ਹੋਵੇ ਤਾਂ ਉਸ ਨੂੰ ਕੰਟਰੋਲ ਕਰਨਾ ਬੇਹੱਦ ਹੀ ਮੁਸ਼ਕਲ ਹੁੰਦਾ, ਪਰ ਲੇਕਿਨ ਟਿੱਪਰ ਵਾਲੇ ਦੀ ਸੂਝ-ਬੂਝ ਦੇ ਕਾਰਨ ਜਿਹੜਾ ਆ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਗੱਡੀ ਦਾ ਜਿਹੜਾ ਨੁਕਸਾਨ ਤਾਂ ਹੋਇਆ, ਪਰ ਲੇਕਿਨ ਜਿਹੜੇ ਅੰਦਰ ਜਿਹੜੇ ਪਰਿਵਾਰ ਬੈਠਾ ਸੀ ਉਹਦੀਆਂ ਜਿਹੜੀਆਂ ਜਾਨਾਂ ਤਾਂ ਬਚ ਗਈਆਂ। ਪਰ ਫਿਲਹਾਲ ਜਿਹੜਾ ਆ ਦੇਖ ਸਕਦੇ ਹੋ ਕਿ ਬੇਹੱਦ ਹੀ ਭਿਆਨਕ ਜਿਹੜਾ ਹਾਦਸਾ ਤਸਵੀਰਾਂ ਦੇ ਵਿੱਚ ਸੀਸੀਟੀਵੀ ਜਿਹੜੀ ਤਸਵੀਰਾਂ ਦੇ ਵਿੱਚ ਦੇਖਣ ਨੂੰ ਮਿਲਦਾ। ਔਰ ਗੱਡੀ ਦਾ ਤੁਸੀਂ ਹਾਲਤ ਵੇਖ ਲਓ, ਨਵੀਂ ਗੱਡੀ ਹੀ ਤੇ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਪਰਿਵਾਰ ਜਾ ਰਿਹਾ ਸੀ, ਤਾਂ ਗੱਡੀ ਦਾ ਹਾਲ ਤੁਸੀਂ ਆਪ ਵੇਖ ਲਓ। ਤਾਂ ਆਹ ਜਿਹੜਾ ਟਿੱਪਰ ਹੈ ਇਸ ਦੇ ਨਾਲ ਹੀ ਜਿਹੜਾ ਆ ਉਹ ਹਾਦਸਾ ਜਿਹੜਾ ਵਾਪਰਿਆ ਸੀ।